ਸਤਿ ਸ਼੍ਰੀ ਅਕਾਲ ਜੀ, welcome back my channel. ਅੱਜ ਵਾਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਕੁਝ ਸੂਟਸ ਦੱਸਣ ਲੱਗੇ ਹਾਂ ਕਾਟਨ ਦੇ, ਕਾਟਨ ਮਸਲੀਨ ਦੇ ਸੂਟ ਆ ਇਹ, ਪ੍ਰਿੰਟਡ ਨਾਲ ਦੁਪੱਟੇ ਆਉਣਗੇ। ਸਾਰੇ ਸੂਟ ਆ ਜਿਹੜੇ ਵਨ ਬਾਈ ਵਨ ਤੁਹਾਨੂੰ ਸ਼ੋਅ ਕਰਾਂਗੇ। ਜੇ ਤੁਸੀਂ ਇਹ ਸੂਟ ਬਾਈ ਕਰਨੇ ਆ, ਅਸੀਂ ਆਪਣਾ WhatsApp number ਦੇ ਦਾਂਗੇ, ਤੁਸੀਂ ਆਰਡਰ ਕਰ ਸਕਦੇ ਹੋ। ਅਗਰ ਜੇ ਸਟਿਚਿੰਗ ਵੀ ਕਰਾਉਣਾ ਚਾਹੁੰਦੇ ਹੋ ਤਾਂ ਸਟਿਚ ਵੀ ਮਿਲ ਜਾਣਗੇ, ਅਨਸਟਿਚ ਵੀ ਮਿਲ ਜਾਣਗੇ। ਅਨਸਟਿਚ ਸੂਟ ਦਾ ਜਿਹੜਾ ਵਿਦਆਊਟ ਸ਼ਿਪਿੰਗ ਪ੍ਰਾਈਸ ਹੈ 700 ਰੁਪਿਆ। ਅਗਰ ਸਟਿਚਿੰਗ ਕਰਾਉਂਦੇ ਹੋ ਤਾਂ ਫਿਰ ਉਹਦਾ ਪ੍ਰਾਈਸ ਅਸੀਂ ਤੁਹਾਨੂੰ ਬਾਅਦ ਵਿੱਚ ਦੱਸਾਂਗੇ, ਕਿਉਂਕਿ ਅਗਰ ਪਾਈਪਿੰਗ ਲਗਵਾਉਂਦੇ ਹੋ ਤਾਂ ਉਹਦੀ ਸਟਿਚਿੰਗ ਅਲੱਗ ਆ, ਅਗਰ ਜੇ ਤੁਸੀਂ ਲੇਸ ਲਗਾਉਂਦੇ ਹੋ ਤਾਂ ਉਹਦੀ ਸਟਿਚਿੰਗ ਅਲੱਗ ਆ। I think 300 400 ਦਾ ਹੋਰ ਫਰਕ ਪਏਗਾ, ਕੋਈ ਜ਼ਿਆਦਾ ਖਾਸ ਨਹੀਂ। ਸਾਰੇ ਹੀ ਜਿਹੜੇ ਸੂਟਸ ਆ ਆਲ ਓਵਰ ਪ੍ਰਿੰਟ ਦੇ ਸੂਟ ਆ, 10 ਕਲਰ ਹੈ, ਸਾਰੇ ਕਲਰ ਵੱਖੋ ਵੱਖਰੇ ਆ, ਕੋਈ ਕਿਸੇ ਨਾਲ ਕੋਈ ਮੈਚ ਨਹੀਂ ਕਰਦਾ। ਤੇ ਇਹਨਾਂ ਦਾ ਜਿਹੜਾ ਮਤਲਬ ਇਹ ਸਿੰਗਲ ਸਿੰਗਲ ਸੂਟ ਆ, ਇਹ ਵਾਲੇ ਪ੍ਰਿੰਟ ਦੁਬਾਰਾ ਰਿਪੀਟ ਨਹੀਂ ਹੋਣੇ, ਜੋ ਵੀ ਹੈ ਬਸ ਇਹੀ ਆ। ਨੈਕਸਟ ਕਲੈਕਸ਼ਨ ਹੋਏਗੀ ਜਿਹੜੀ ਉਹ ਅਲੱਗ ਪ੍ਰਿੰਟ ਦੀ ਹੋਏਗੀ, ਇਹਨਾਂ ਦੀ ਨਹੀਂ ਹੋਏਗੀ। ਤਾਂ ਜੇ ਤੁਸੀਂ ਸੂਟ ਲੈਣਾ ਚਾਹੁੰਦੇ ਹੋ ਅਨਸਟਿਚ ਵੀ ਤਾਂ ਸਟਿਚ ਵੀ, ਤਾਂ ਤੁਸੀਂ ਸਾਨੂੰ ਆਪਣਾ ਆਰਡਰ ਜਿਹੜਾ ਦੇ ਸਕਦੇ ਹੋ WhatsApp ਤੇ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਇਹ ਸੂਟ ਆ ਅਨਸਟਿਚ 700 ਦਾ ਦੱਸਤਾ, ਅਗਰ ਸਟਿਚ ਲੈਣਾ ਚਾਹੁੰਦੇ ਹੋ ਤਾਂ ਉਹਦੀ ਜਿਹੜਾ 300-400 ਹੋਰ ਐਡ ਹੋਏਗਾ। ਤੇ ਜਿਹੜੀ ਸ਼ਿਪਿੰਗ ਆ ਉਹ ਅਲੱਗ ਤੋਂ ਆਏਗੀ। ਜੇ ਪੂਰੇ ਪੰਜਾਬ ਜਾਂ ਇੰਡੀਆ ਦੇ ਵਿੱਚ ਹੋਏਗੀ ਤੇ 50 ਤੋਂ 100 ਰੁਪਏ ਦੇ ਵਿੱਚ ਵਿੱਚ ਜਿਹੜੀ ਇਹਨਾਂ ਦੀ ਸ਼ਿਪਿੰਗ ਹੁੰਦੀ ਆ। ਜੇ ਤੁਸੀਂ ਕਿਸੇ ਬਾਹਰਲੀ ਕੰਟਰੀ 'ਚ ਮੰਗਵਾਉਣਾ ਚਾਹੁੰਦੇ ਹੋ ਤਾਂ ਫਿਰ ਇਹਦੀ ਜਿਹੜੀ ਸ਼ਿਪਿੰਗ ਜ਼ਿਆਦਾ ਪੈ ਸਕਦੀ ਹੈ। ਇਸ ਲਈ ਜਿਹੜੇ ਬਾਹਰ ਵਾਲੇ ਸੂਟ ਮੰਗਵਾਉਣਗੇ ਉਹ ਮੇਕ ਸ਼ੋਰ ਕਰਨ ਕਿ ਉਹ ਤਿੰਨ ਚਾਰ ਮੰਗਾ ਲੈਣ। ਉਹਦੇ ਨਾਲ ਕੀ ਹੋਏਗਾ, ਪਰ ਕੇਜੀ ਦਾ weight, ਪਰ ਕੇਜੀ weight ਦੇ ਹਿਸਾਬ ਨਾਲ ਜੋ ਸ਼ਿਪਿੰਗ ਲੱਗਦੀ ਉਹ ਵੀ ਸੇਮ ਹੁੰਦੀ ਆ। 3-4 ਕਿਲੋ ਦੇ ਜਿਹੜਾ weight ਆ ਉਹਦੀ ਸ਼ਿਪਿੰਗ ਵੀ ਸੇਮ ਹੁੰਦੀ ਆ। ਬਾਕੀ ਜੇ ਹੋਰ ਕੋਈ ਕੁਐਰੀਜ਼ ਹੋਈਆਂ ਤਾਂ ਤੁਸੀਂ ਸਾਨੂੰ ਬੇਝਿਜਕ ਪੁੱਛ ਸਕਦੇ ਹੋ, ਅਸੀਂ ਤੁਹਾਡਾ ਨਾਲ ਦੇ ਨਾਲ ਰਿਪਲਾਈ ਦੇ ਦਾਂਗੇ। ਹੁਣ ਅਸੀਂ ਤੁਹਾਨੂੰ ਵਨ ਬਾਏ ਵਨ ਸਾਰੇ ਸੂਟ ਜਿਹੜੇ ਸ਼ੋਅ ਕਰਦੇ ਹਾਂ। ਸਭ ਤੋਂ ਪਹਿਲਾ ਪ੍ਰਿੰਟ ਆ, ਡਾਰਕ ਜਿਹੀ ਸ਼ੇਡ ਆ, ਇਹ ਬਹੁਤ ਸੋਹਣਾ ਪ੍ਰਿੰਟ ਆ। ਇਹ ਸਾਰੇ ਸੂਟ ਜਿਹੜੇ ਵਿਦਆਊਟ ਲਾਈਨਿੰਗ ਵੀ ਸਟਿਚ ਹੋ ਸਕਦੇ ਆ। ਸਾਈਡ ਤੇ ਲਿਖਿਆ ਵੀ ਹੋਇਆ ਪਾਕਿਸਤਾਨੀ ਸੂਟ। ਮਸਲੀਨ ਕਾਟਨ ਜਿਹੇ ਦੇ ਸੂਟ ਆਉਂਦੇ ਆ, ਬੜੇ ਆਰਾਮ ਨਾਲ ਇਹਨੂੰ ਵਿਦਆਊਟ ਲਾਈਨਿੰਗ ਵੀ ਤੁਸੀਂ ਸਟਿਚ ਕਰਾ ਸਕਦੇ ਹੋ ਤੇ ਲਾਈਨਿੰਗ ਵੀ, ਇਹ ਤੁਹਾਡੀ ਚੋਇਸ ਆ। ਦੁਪੱਟੇ ਵੀ ਇਹਦੇ ਨਾਲ ਬਹੁਤ ਸੋਹਣੇ ਆਉਣਗੇ, 2.5-2.5 ਮੀਟਰ ਦੇ ਫੁੱਲ ਖੁੱਲ੍ਹੇ ਦੁਪੱਟੇ ਆ। ਮੈਨੂੰ ਨਹੀਂ ਲੱਗਦਾ ਵੀ ਇਹ ਸੂਟਾਂ ਨੂੰ ਕੁਛ ਲੇਸਿੰਗ ਵਗੈਰਾ ਕਰਾਉਣ ਦੀ ਜ਼ਰੂਰਤ ਆ, ਕਿਉਂਕਿ ਇਹ ਆਪਣੇ ਆਪ 'ਚ ਹੀ ਬੜੇ ਸੋਹਣੇ ਆ ਇੱਦਾਂ ਹੀ।
ਜੋ ਸੂਟ ਤੇ ਪ੍ਰਿੰਟ ਹੈ, ਸੇਮ ਉਹੀ ਦੁਪੱਟੇ ਤੇ ਪ੍ਰਿੰਟ ਆਉਣਗੇ। ਨੈਕਸਟ ਪ੍ਰਿੰਟ ਵੀ ਬਹੁਤ ਸੋਹਣਾ ਆ, ਪਰਪਲ ਵਿੱਚ ਫਲਾਰ ਦਿੱਤੇ ਆ। ਬੇਸ ਆ ਜਿਹੜਾ ਇਹਦਾ ਬੀਜ ਕਲਰ ਦਾ ਆ ਤੇ ਫਲਾਰ ਪਰਪਲ ਕਲਰ ਦੇ ਆ। ਆਲ ਓਵਰ ਸੂਟ ਰਹਿਣਗੇ, ਮੈਚਿੰਗ ਨਹੀਂ ਆ। ਤੇ ਜੇ ਤੁਸੀਂ ਚਾਹੋ ਵੀ ਇਹਨਾਂ ਨਾਲ ਮੈਚਿੰਗ ਸਲਵਾਰ ਕਰਨੀ ਤਾਂ ਸ਼ਾਇਦ ਇਹ ਇੰਨੇ ਸੋਹਣੇ ਨਾ ਲੱਗਣ ਜਿੱਦਾਂ ਹੁਣ ਲੱਗ ਰਿਹਾ। ਦੁਪੱਟਾ ਵੀ ਸੇਮ ਦੇਖੋ, ਬਹੁਤ ਸੋਹਣਾ। ਜੋ ਪ੍ਰਿੰਟ ਸ਼ਰਟ ਤੇ ਆਏਗਾ, ਸੇਮ ਐਜ਼ ਉਹੀ ਦੁਪੱਟੇ ਤੇ ਆ। ਤੇ ਦੁਪੱਟੇ ਦਾ ਸਟੱਫ ਵੀ ਮਸਲੀਨ ਹੀ ਰਹੇਗਾ, ਕਾਟਨ ਦੇ ਵਿੱਚ ਹੈ ਦੁਪੱਟੇ। ਪ੍ਰਾਈਜ਼ ਸਾਰਿਆਂ ਦੇ ਸੇਮ ਹੈ, 700। ਅਗਰ ਸਟਿਚਿੰਗ ਕਰਾਉਣੀ ਆ ਤਾਂ ਫਿਰ 300 ਜਾਂ 400 ਇਹਦੇ ਵਿੱਚ ਤੁਸੀਂ ਐਡ ਕਰ ਲਿਓ, ਕਿਉਂਕਿ ਜਿਹੜਾ 300 ਵਾਲਾ ਹੋਏਗਾ ਉਹਨੂੰ ਜਸਟ ਪਾਈਪਿੰਗ ਲੱਗੇਗੀ, ਜਿਹੜਾ 400 ਵਾਲਾ ਹੋਏਗਾ ਉਹਨੂੰ ਲੇਸਿੰਗ ਨਾਲ ਡਿਜ਼ਾਈਨਿੰਗ ਕਰਾਂਗੇ। ਇਹਦਾ ਬੇਸ ਬਲੈਕ ਕਲਰ ਦਾ ਤੇ ਔਰੇਂਜ ਕਲਰ ਦੇ ਇਹਦੇ ਉੱਤੇ ਜਿਹੜਾ ਪ੍ਰਿੰਟ ਆ। ਦੁਪੱਟਾ ਬਾਕੀ ਦੁਪੱਟਿਆਂ ਵਾਂਗ ਸੇਮ ਇਹਦਾ ਵੀ ਇਵੇਂ ਹੀ ਆਏਗਾ। ਅਗਰ ਦੁਪੱਟੇ ਤੇ ਵੀ ਲੇਸਿੰਗ ਕਰਾਣੀ ਹੋਏ ਤਾਂ ਉਹ ਵੀ ਹੋ ਜਾਏਗੀ। ਇਹਨੂੰ ਤੁਸੀਂ ਔਰੇਂਜ ਕਲਰ ਨਾਲ ਜਾਂ ਬਲੈਕ ਕਲਰ ਨਾਲ ਔਰਗੈਂਜ਼ਾ ਦੀ ਲੇਸ ਲਗਾ ਕੇ ਹੋਰ ਸੋਹਣਾ ਜਿਹੜਾ ਹਾਈਲਾਈਟ ਕਰਵਾ ਸਕਦੇ ਹੋ ਆਪਣੀ ਚੋਇਸ ਦੇ ਹਿਸਾਬ ਨਾਲ। ਬਲੈਕ ਕਲਰ ਦੀ ਲੇਸ ਨਾਲ ਹੀ ਜ਼ਿਆਦਾ ਜ਼ਿਆਦਾ ਸੋਹਣਾ ਲੱਗੇਗਾ, ਕਿਉਂਕਿ ਅੱਜ ਕੱਲ੍ਹ ਟਰੈਂਡ ਚੱਲਦਾ ਪਿਆ, ਜਿਵੇਂ ਦਾ ਸੂਟ ਉਵੇਂ ਦੀ ਲੇਸ ਜਿਹੜੀ ਵਿੱਚ ਲੱਗਦੀ ਆ। ਜਿਵੇਂ ਮੰਨ ਲਓ ਇਹ ਬਲੈਕ ਕਲਰ ਦਾ ਤੇ ਲੇਸ ਵੀ ਇਹਨੂੰ ਬਲੈਕ ਔਰਗੈਂਜ਼ਾ ਦੀ ਲੱਗ ਸਕਦੀ ਆ। ਨੈਕਸਟ ਕਲਰ ਬਹੁਤ ਸੋਹਣਾ ਕਲਰ ਆ, ਜੋ same as it is pic 'ਚ ਦਿਖ ਰਿਹਾ ਆ, ਵੀਡੀਓ 'ਚ ਦਿਖ ਰਿਹਾ, ਇਹੀ ਕਲਰ ਆ। ਇਹਦੇ ਵਿੱਚ ਥੋੜ੍ਹਾ ਜਿਹਾ ਸੀ ਗ੍ਰੀਨ ਦਾ ਕੰਟਰਾਸਟ ਆ ਫਲਾਰ ਦੇ ਵਿੱਚ, ਤਾਂ ਅਸੀਂ ਇਹਨੂੰ ਜੇ ਹਾਈਲਾਈਟ ਕਰਨਾ ਹੋਇਆ ਤਾਂ ਸੀ ਗ੍ਰੀਨ ਨਾਲ ਕਰ ਸਕਦੇ ਹਾਂ। ਦੁਪੱਟਾ ਵੀ ਬੜਾ ਸੋਹਣਾ ਡਿਜ਼ਾਈਨਰ ਜਿਹੇ ਦੁਪੱਟੇ ਆ, ਡਿਜ਼ਾਈਨਰ ਹੀ ਸੂਟ ਆ। ਕੋਟ ਸੈੱਟ ਵੀ ਬਣਾ ਸਕਦੇ ਹੋ ਤੁਸੀਂ ਇਹਨਾਂ ਦੇ, ਫਰੋਕ ਸੂਟ ਵੀ ਬਣਾ ਸਕਦੇ ਹੋ, ਸਲਵਾਰ ਸੂਟ ਵੀ ਸੋਹਣੇ ਲੱਗੇਗੇ। ਵੈਸੇ ਤਾਂ ਜਿਵੇਂ ਅੱਜ ਕੱਲ੍ਹ ਟਰੈਂਡ ਚੱਲਦਾ ਪਿਆ ਪਾਕਿਸਤਾਨੀ ਸਲਵਾਰਾਂ ਦਾ, ਆਈ ਮੀਨ ਸਟਰੇਟ ਸਲਵਾਰ ਖੁੱਲ੍ਹੇ ਪੌਂਚਿਆਂ ਵਾਲੀ, ਬਹੁਤ ਸੋਹਣੀ ਲੱਗੇਗੀ। ਨੈਕਸਟ ਕਲਰ ਹੈ ਜਿਹੜਾ, ਇਹ ਵੀ ਬੜਾ ਸੋਹਣਾ ਕਲਰ ਆ। ਮਾਊਸ ਜਿਹੇ ਕਲਰ ਦੇ ਵਿੱਚ ਇਹਦੀ ਸ਼ੇਡ ਆਉਂਦੀ ਆ ਤੇ ਵਿੱਚ ਫਲਾਵਰ ਬਣੇ ਆ, ਦੋ ਤਿੰਨ ਕਲਰ ਕੰਟਰਾਸਟ ਦਿੱਤੇ ਆ। ਸਾਰੇ ਹੀ ਕਲਰ ਡਿਫਰੈਂਟ ਆ, ਸਾਰੇ ਹੀ ਪ੍ਰਿੰਟ ਡਿਫਰੈਂਟ ਆ, ਕੋਈ ਕਿਸੇ ਨਾਲ ਮੈਚਿੰਗ ਨਹੀਂ ਆ। ਤੇ ਇਹ ਜਿਹੜੇ ਪ੍ਰਿੰਟ ਆ, ਇਹ ਦੁਬਾਰਾ ਜਿਹੜੇ ਨਹੀਂ ਰੀਸਟੋਕ ਹੋਣਗੇ, ਸਿੰਗਲ ਸਿੰਗਲ ਸੂਟ ਹੀ ਰਹੇਗਾ ਇਹਨਾਂ ਵਿੱਚ।
ਡਿਜ਼ਾਈਨਿੰਗ ਦੇਖ ਸਕਦੇ ਹੋ, ਮੈਂ ਬਿਲਕੁਲ ਲਾਗੋਂ ਦੀ ਬਰੀਕੀ ਨਾਲ ਦਿਖਾਈ ਆ। ਦੁਪੱਟਾ ਇਹਦਾ ਸੇਮ ਕਲਰ ਦਾ, ਸੇਮ ਪ੍ਰਿੰਟ ਦਾ। ਨੈਕਸਟ ਹੈਗਾ ਬਲੈਕ ਤੇ ਬੇਬੀ ਪਿੰਕ ਕਲਰ ਦਾ ਕੰਟਰਾਸਟ, ਇਹਦੇ ਵਿੱਚ ਵੀ ਫਲਾਵਰ ਬਣੇ ਹੋਏ ਆ। ਇਹਨੂੰ ਵੀ ਬਲੈਕ ਕਲਰ ਦੀ ਲੇਸ ਨਾਲ ਡਿਜ਼ਾਈਨਿੰਗ ਕਰ ਸਕਦੇ ਆ। ਦੁਪੱਟਾ ਵੀ ਇਹਨਾਂ ਦਾ ਸੂਟ ਦੇ ਤਰ੍ਹਾਂ ਦਾ ਹੀ ਆਏਗਾ, ਸੇਮ ਪ੍ਰਿੰਟ ਦਾ ਹੀ। ਲਾਈਟ ਬੇਬੀ ਪਿੰਕ ਕਲਰ ਆ ਇਹਦੇ ਵਿੱਚ ਕੰਟਰਾਸਟ ਵਾਲਾ। ਉਸ ਤੋਂ ਬਾਅਦ ਜਿਹੜਾ ਨੈਕਸਟ ਕਲਰ ਆ, ਉਹ ਮਹਿੰਦੀ ਕਲਰ ਆ। ਇਹਦੇ ਵਿੱਚ ਚੈਰੀ ਕਲਰ ਦਾ ਜਿਹੜਾ ਡਿਜ਼ਾਈਨਿੰਗ, ਜਿਹੜਾ ਪ੍ਰਿੰਟ ਦਿੱਤਾ ਚੈਰੀ ਕਲਰ ਦਾ। ਇਹਨੂੰ ਸੇਮ ਇਹੀ ਕਲਰ ਦੀ ਚੈਰੀ ਕਲਰ ਵਾਲੀ ਲੇਸ ਲਾ ਕੇ ਡਿਜ਼ਾਈਨਿੰਗ ਕਰ ਸਕਦੇ ਹੋ। ਡਿਜ਼ਾਈਨਿੰਗ ਪੈਟਰਨ ਅਗਰ ਜੇ ਤੁਸੀਂ ਸਾਡੇ ਕੋਲੋਂ ਸਟਿਚ ਕਰਾਉਂਦੇ ਹੋ ਤਾਂ ਅਸੀਂ ਆਪਣੇ ਕੋਲੋਂ ਵੀ ਕਰ ਸਕਦੇ ਹਾਂ। ਅਗਰ ਤੁਸੀਂ ਕਸਟਮਾਈਜ਼ ਕਰਾਉਣਾ ਚਾਹੁੰਦੇ ਹੋ, ਕੋਈ ਤੁਹਾਡੀ ਡਿਜ਼ਾਈਨਿੰਗ ਹੈ, ਤਾਂ ਤੁਸੀਂ ਪਿਕ ਭੇਜ ਕੇ ਸੇਮ ਐਜ਼ ਉੱਦਾਂ ਦਾ ਡਿਜ਼ਾਈਨ ਕਰਵਾ ਸਕਦੇ ਹੋ। ਬਹੁਤ ਸੋਹਣੇ ਤੇ ਬਹੁਤ ਖੁੱਲ੍ਹੇ ਖੁੱਲ੍ਹੇ ਜਿਹੜੇ ਆ ਦੁਪੱਟੇ 2.5-2.5 ਮੀਟਰ ਦੇ। ਨੈਕਸਟ ਆਏਗਾ ਵਾਈਨ ਕਲਰ ਤੇ ਪਿੰਕ ਕਲਰ ਦੇ ਇਹਦੇ ਵਿੱਚ ਫਲਾਵਰ, ਰੋਜ਼ ਪਿੰਕ ਕਲਰ ਦੇ ਤੇ ਵਾਈਟ ਦਾ ਵੀ ਥੋੜ੍ਹਾ ਜਿਹਾ ਟੱਚ ਦਿੱਤਾ ਹੋਇਆ। ਪੀਚ ਪਿੰਕ ਕਲਰ ਵੀ ਆ ਔਰ ਪੀਚ ਕਲਰ ਵੀ ਆ। ਦੁਪੱਟਾ ਇਹਦੇ ਨਾਲ ਡਿਜੀਟਲ ਤਰ੍ਹਾਂ ਦਾ ਆ। ਸਰਦਾਰੀ ਦੁਪੱਟੇ ਆ ਬਿਲਕੁਲ ਇਹ ਸਿਰ ਤੇ ਟਿਕਣ ਵਾਲੇ। ਨੈਕਸਟ ਵਨ ਹੈਗਾ ਬਲੈਕ, ਇਹਦੇ ਉੱਤੇ ਫਰੋਜ਼ੀ ਕਲਰ ਦੀਆਂ ਜਿਹੜੀਆਂ ਅੰਬੀਆਂ ਬਣੀਆਂ ਤੇ ਵਿੱਚ ਪੀਚ ਕਲਰ ਦਿੱਤਾ।
ਬਹੁਤ ਪਿਆਰਾ ਡਿਜ਼ਾਈਨ ਹੈ ਇਹ ਵੀ। ਦੁਪੱਟਾ ਇਹਦੇ ਨਾਲ ਇਦਾਂ ਦਾ ਆ। ਸਾਈਡਾਂ ਤੇ ਬਾਰਡਰ ਦੇ ਵਿੱਚ ਸੈਂਟਰ ਦੇ ਜਿਹੜੇ ਅੰਬੀਆਂ ਹੀ ਬਣੀਆਂ। ਅਗਲਾ ਕਲਰ ਵੀ ਵਾਈਨ ਤੇ ਆ। ਵਾਈਨ ਸ਼ੇਡ ਦੇ ਮਤਲਬ ਦੋ ਸੂਟ ਆ, ਪਰ ਡਿਜ਼ਾਈਨਿੰਗ ਦੋਵਾਂ ਦੀ ਅਲੱਗ-ਅਲੱਗ ਆ। ਸੇਮ ਐਜ਼ ਦੁਪੱਟਾ ਵੀ ਇਵੇਂ ਦਾ ਹੀ ਹੈ ਜਿਵੇਂ ਸ਼ਰਟ ਦਾ ਪ੍ਰਿੰਟ ਆ। ਸਾਈਡ ਤੇ ਬਾਰਡਰ ਐਂਡ ਸੈਂਟਰ 'ਚ ਪ੍ਰਿੰਟ ਆ। ਇਹਨਾਂ ਵਿੱਚੋਂ ਅਗਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਜਿਹੜਾ ਆਪਣਾ ਆਰਡਰ ਦੇ ਸਕਦੇ ਹੋ। ਪ੍ਰਾਈਸ ਮੈਂ ਪਹਿਲਾਂ ਦੱਸਿਆ।